ਜੋ।
ਪਿੰਡ ਦਾ ਬੰਦਾ ਕੋਈ ਹੋਰ ਨਾਲ ਨਹੀਂ ਲਿਆ ਸਕਦੇ।
ਹੈ ਜੀ।
ਕੋਈ ਪਿੰਡ ਦਾ ਬੰਦਾ ਕੋਈ ਹੋਰ ਨਾਲ ਨਹੀਂ ਲਿਆ ਸਕਦੇ।
ਹਾਂ।
ਘਰ ਦੇ ਨਾਲ ਇਕੱਲੇ ਬੱਚੀ ਨੂੰ ਅਗਵਾਈ ਫਿਰਦੇ, ਕਿੰਨਾ ਟਾਈਮ ਹੋ ਗਿਆ।
ਹਾਂ।
ਤੁਸੀਂ ਵੇਖਦੇ ਪਏ ਨਾ।
ਹਾਂਜੀ।
ਇਹ ਸਰ, ਇਹ ਨਾ ਇਹ ਕਾਰਨ ਨਹੀਂ, ਸਾਨੂੰ ਕੋਈ ਬੇੜੀ ਦੀ ਲੋੜ ਨਹੀਂ ਸੀ, ਆਪੇ ਲੈ ਆਵਾਂਗੇ ਆਦੇ ਬੱਚੇ ਕੱਢ ਕੇ। ਬਦਨਾਮੀ ਥੋੜਾ ਕਰਾਣੀ ਅਸੀਂ।
ਹਾਂ।
ਬੰਦ ਬੇੜੀਆਂ ਕੀਤੀਆਂ ਜਾਵੇ, ਬਹੁਤ ਨੁਕਸਾਨ ਕਰਦੇ।
ਸੋ ਹੈ ਜੀ।
ਸਾਹਮਣੇ ਇੰਨਾ ਟਾਈਮ ਹੋ ਗਿਆ।
ਇਹਨਾਂ ਦਾ ਕਹਿਣ ਦਾ ਮਤਲਬ ਹੈ ਵੀ ਕੁੜੀ ਨੂੰ ਇੰਨਾ ਟਾਈਮ ਹੋ ਗਿਆ ਇੱਧਰ ਵਿੱਚ ਅ, ਪਾਣੀ ਦੇ ਘੁਮਾ ਰਹੇ ਨੇ, ਕੋਈ ਹੋਰ ਨੂੰ ਵੀ ਲਿਆ ਸਕਦੇ ਨੇ ਕੱਢ ਕੇ ਵੀ। ਆ ਪਿੰਡ ਦਾ ਕੋਈ ਹੋਰ ਵਿਅਕਤੀ ਜੋ ਕੋਈ ਇੱਧਰ ਅ, ਫਸਿਆ ਹੋਇਆ ਆਪਣੇ ਮਕਾਨਾਂ ਦੇ ਵਿੱਚ, ਉਹਨਾਂ ਨੂੰ ਵੀ ਲਿਆ ਸਕਦੇ। ਇਹਨਾਂ ਦਾ ਰੋਸ ਹੈ ਵੀ ਅੱਗੇ ਤੋਂ ਬਾਅਦ ਸਾਨੂੰ ਇਹ ਬੇੜੀ ਨਹੀਂ ਚਾਹੀਦੀ। ਹਾਂਜੀ।
ਸੋ ਹੁਣ ਇਹੀ ਗੱਲ ਹੋ ਗਈ ਜੀ, ਕਹਿੰਦੇ ਬੇੜੀਆਂ ਨਹੀਂ ਚਾਹੀਦੀਆਂ, ਬੇੜੀਆਂ ਸਾਡਾ ਬੇੜਾ ਡੋਬ ਰਹੀਆਂ ਨੇ। ਕਹਿਣ ਤੋਂ ਭਾਵ ਵੀ ਜਿਹੜਾ ਰਾਸ਼ਨ ਪਾਣੀ ਜਿਹੜਾ ਸਾਡਾ ਅੱਗੇ ਪਹੁੰਚਣਾ ਹੈ, ਉਹ ਨਹੀਂ ਪਹੁੰਚ ਰਿਹਾ। ਉਹ ਦੇਖ ਰਹੇ ਹੋ ਤਸਵੀਰਾਂ, ਤੁਹਾਨੂੰ ਦੇਖ ਰਹੇ ਕਿ ਲੋਕ ਖੁਦ ਜਿਹੜੇ ਆ ਪੈਦਲ ਆਪਣਾ ਸਿਰਾਂ ਦੇ ਉੱਤੇ ਸਮਾਨ ਰੱਖਿਆ ਹੋਇਆ ਤੇ ਸੋ ਉਹ ਆ ਜਿਹੜਾ ਇਹ ਆਪ ਦਾ ਸਮਾਨ ਆਪ ਚੱਕ ਕੇ ਲਿਆ ਰਹੇ ਨੇ, ਇਹ ਤੁਸੀਂ ਦੇਖ ਰਹੇ ਹੋ। ਸੋ ਸਥਿਤੀ ਜਿਹੜੀ ਆ ਕਾਫੀ ਸਿੱਧੇ ਤੌਰ ਦੇ ਉੱਤੇ ਕਹੀਏ ਕਿ ਨਾਜ਼ੁਕ ਹੈ ਜਿਹੜੀ, ਆਪਣੇ ਆਪ ਹੀ ਜਿਹੜਾ ਇਹ ਲੋਕਾਂ ਨੂੰ ਹੂੰ।